ਇਹ ਦੇਖੋ, ਇਹ ਕਾਲੇ ਪਾਣੀ ਦਾ ਮੋਰਚਾ ਜਿਹੜਾ ਹੈ, ਇਹ ਕੁਝ ਜਿਹੜੇ ਐਨਵਾਇਰਮੈਂਟਲਿਸਟ ਹੈ, ਉਹਨਾਂ ਵੱਲੋਂ ਸਿਰਫ ਆਪਣੀ ਝੂਠੀ ਫੇਮ ਲਈ ਕੀਤਾ ਜਾ ਰਿਹਾ, ਜਦ ਕਿ ਜਿਹੜੀ ਇੰਡਸਟਰੀ ਹੈ, ਉਹਨੇ ਬਹੁਤ ਹੈਵੀ ਇਨਵੈਸਟਮੈਂਟ ਕਰਕੇ ਔਰ ਉਹਨਾਂ ਨੇ ਆਪਣੇ ਟਰੀਟਮੈਂਟ ਪਲਾਂਟ ਲਗਾਏ। ਔਰ ਜੇ ਮੈਂ ਸਮਝਦਾ ਵੀ ਕੋਈ ਕਿਸੇ ਇੰਡਸਟਰੀ ਕੋਲ ਜੇ ਟਰੀਟਮੈਂਟ ਪਲਾਂਟ ਨਹੀਂ ਹੈ, ਤਾਂ ਉਹਨੂੰ ਕਿਹਾ ਜਾਵੇ ਜਲਦੀ ਤੋਂ ਜਲਦੀ ਲਗਾਇਆ ਜਾਵੇ, ਕਿਉਂਕਿ ਜਿਹੜੀ ਵੀ ਪੰਜਾਬ ਦੀ ਜਵਾਨੀ ਹੈ, ਉਹ ਇਸ ਕਰਕੇ ਰੁਲ ਰਹੀ ਹੈ ਵੀ ਜੌਬਸ ਨਹੀਂ ਹੈਗੀ। ਅੱਗੇ ਕਿਤੇ 1000 ਏਕੜ 'ਚ ਇੱਕ ਟੈਕਸਟਾਈਲ ਪਾਰਕ ਲੱਗਣ ਜਾ ਰਿਹਾ ਸੀ, ਜਿਹੜਾ ਕਿ ਐਨਵਾਇਰਮੈਂਟਲਿਸਟ ਦੇ ਪ੍ਰੋਟੈਸਟ ਕਾਰਨ ਰੋਕਿਆ ਗਿਆ। ਸੋ ਉਹ ਜਿਹੜਾ ਸੀਗਾ, ਉਹ ਦੂਜੀਆਂ ਸਟੇਟਾਂ 'ਚ ਚਲਾ ਗਿਆ। ਪੰਜਾਬ ਦੇ ਜਿਹੜੇ ਯੂਥ ਨੂੰ ਰੁਜ਼ਗਾਰ ਮਿਲਣਾ ਸੀ, ਉਹ ਨਹੀਂ ਮਿਲ ਸਕਿਆ। ਸੋ ਮੈਂ ਇਹ ਸਮਝਦਾ ਵੀ ਜੇ ਕੋਈ ਕਮੀ ਪੇਸ਼ੀ ਹੈ, ਸਰਕਾਰ ਦੇ ਇੰਨੇ ਵਿਭਾਗ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਪੰਜਾਬ ਦਾ PPCB ਹੈ, ਔਰ ਜਿਹੜੇ ਕਿ ਬਹੁਤ ਜ਼ਿਆਦਾ ਸਖਤ ਹੈ। ਸੋ ਲੌਜੀਕਲ ਗੱਲ ਕਰਨੀ ਚਾਹੀਦੀ ਹੈ। ਜੇ ਉਹਦੇ 'ਚ ਕੋਈ ਸੁਧਾਰ ਕਰਨਾ ਡਾਈਂਗ ਇੰਡਸਟਰੀ ਦਾ ਪਾਣੀ ਦਾ, ਉਹ ਆਲਰੇਡੀ ਉਹਨਾਂ ਨੇ ਤਿੰਨ ਟਰੀਟਮੈਂਟ ਪਲਾਂਟ ਵੱਡੇ ਲਾ ਲਏ ਕਾਫੀ ਸੈਂਕੜੇ ਕਰੋੜ ਦੀ ਇਨਵੈਸਟਮੈਂਟ ਨਾਲ। ਜੇ ਹੋਰ ਕੋਈ ਸੁਧਾਰ ਕਰਨਾ ਤਾਂ ਲੌਜੀਕਲ ਗੱਲ ਕੀਤੀ ਜਾਵੇ। ਔਰ ਮੈਂ ਐਨਵਾਇਰਮੈਂਟਲਿਸਟ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਜ਼ੀਰੋ ਡਿਸਚਾਰਜ ਦੀ ਜੇ ਗੱਲ ਕਰਦੇ ਹੋ, ਪਹਿਲਾਂ ਆਪਣੇ ਘਰ ਦਾ ਪਾਣੀ ਜ਼ੀਰੋ ਡਿਸਚਾਰਜ ਕਰੋ ਜਾਂ ਆਪਣੀ ਕਲੋਨੀ ਦਾ, ਆਪਣਾ ਪਿੰਡ ਦਾ ਕਰਕੇ ਦਿਖਾਓ, ਫਿਰ ਦੂਸਰੇ ਤੇ ਉਂਗਲ ਚੁੱਕੋ। ਔਰ ਜਿਹੜਾ ਬੁੱਢੇ ਨਾਲੇ 'ਚ ਪਾਣੀ ਆਉਂਦਾ, ਉਹ ਇਕੱਲਾ ਇੰਡਸਟਰੀ ਦਾ ਨਹੀਂ, ਉਹ ਡੈਰੀਆਂ ਦਾ, ਮਿਊਨਿਸਪਲ ਕਾਰਪੋਰੇਸ਼ਨ ਦਾ ਔਰ ਹੋਰ ਬਹੁਤ ਸਾਰੇ ਫੈਕਟਰਸ ਦਾ। ਸੋ ਇਹਨੂੰ ਲੌਜੀਕਲੀ ਦੇਖਣਾ ਚਾਹੀਦਾ।
ਸਰ, ਇੱਕ ਉਹ ਕਹਿੰਦੇ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜੇ ਆਰਡਰ ਪਾਸ ਕਰਦਾ ਹੈ, ਉਹਨੂੰ ਸਖਤੀ ਨਾਲ ਲਾਗੂ ਨਹੀਂ ਕੀਤਾ ਜਾਂਦਾ, ਗਵਰਨਮੈਂਟ ਇਸ ਤੇ ਫੇਲੀਅਰ।
ਚਲੋ, ਮੈਂ ਉਹੀ ਕਹਿ ਰਿਹਾ ਵੀ ਜੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਦੂਰ ਕੀਤਾ ਜਾਣਾ ਚਾਹੀਦਾ। ਪੰਜਾਬ 'ਚੋਂ ਇੰਡਸਟਰੀ ਬੜੀ ਆਲਰੇਡੀ ਇੱਥੋਂ ਜਾ ਰਹੀ ਹੈ ਦੂਜੀਆਂ ਸਟੇਟਾਂ 'ਚ, ਔਰ ਅਸੀਂ ਬੜੀ ਮੁਸ਼ਕਲ ਕੋਸ਼ਿਸ਼ ਕਰੀਦੀ ਵੀ ਪੰਜਾਬ ਦੇ ਵਿੱਚ ਇੰਡਸਟਰੀ ਲੱਗੇ ਤਾਂ ਕਿ ਸਾਰਿਆਂ ਨੂੰ ਰੁਜ਼ਗਾਰ ਮਿਲ ਸਕੇ। ਔਰ ਜਿਹੜਾ ਪੰਜਾਬ ਦਾ ਯੂਥ ਜੌਬ ਕਰਦਾ ਇੰਡਸਟਰੀ 'ਚ, ਉਹ ਅੱਗੇ ਹੀ ਆਪਾਂ ਨੂੰ ਹਾਲਾਤ ਆਪਣੇ ਪਤਾ ਹੈ, ਜਾਂ ਤਾਂ ਬੱਚੇ ਬਾਹਰ ਜਾ ਰਹੇ ਹੈ ਜਾਂ ਨਸ਼ਿਆਂ 'ਚ ਗ੍ਰਸਤ ਹੈ। ਸੋ ਇਹਦੇ ਵੱਲ ਖਾਸ ਤੌਰ ਤੇ ਬੜੀ ਇਹਨੂੰ ਸੰਜੀਦਗੀ ਨਾਲ ਦੇਖ ਕੇ।
ਸਰ ਜੀ, ਕਿੱਦਾਂ ਦੇਖਦੇ ਹੋ ਜਿਹੜਾ ਕਹਿੰਦੇ ਕਿ 650 ਕਰੋੜ ਲੱਗ ਗਿਆ ਹੈ ਨਾ, ਕਾਫੀ ਕਰੋੜ?
ਮੈਂ ਤਾਂ ਇਹ ਸਮਝਦਾ ਬਈ ਇੱਕ ਤਾਂ ਅਫਸਰ ਤੇ ਪੋਲੀਟੀਸ਼ੀਅਨ, ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿਓ ਔਰ ਜਿਹੜੇ ਕੋਈ ਥਿੰਕ ਟੈਂਕ ਹੈ, ਵਧੀਆ ਟੈਕਨੋਕਰੈਟ ਹੈ, ਉਹਨਾਂ ਨੂੰ ਅੱਗੇ ਲਿਆ ਕੇ ਤੇ ਜਿੰਨੇ ਫੰਡ ਸਰਕਾਰ ਨੇ, ਮੈਨੂੰ ਇਹ ਪਤਾ ਵੀ ਹਰ ਸਰਕਾਰ ਕਦੀ ਕੋਈ 600 ਕਰੋੜ, 650 ਕਰੋੜ ਇੱਕ ਵਾਰ ਅਸੀਂ ਪਾਸ ਕਰਾਇਆ ਸੀ, ਉਸ ਤੋਂ ਪਹਿਲਾਂ ਵੀ ਬਹੁਤ ਫੰਡ ਇਹਦੇ ਤੇ ਲਗਾਏ ਗਏ। ਪਰ ਕੋਈ ਬੁੱਢੇ ਨਾਲੇ ਦੀ ਕੋਈ ਇੰਨੀ ਵੱਡੀ ਗੱਲ ਨਹੀਂ। ਇਹਨੂੰ ਜੇ ਕੁਝ ਇਦਾਂ ਦੇ ਟੈਕਨੋਕਰੈਟ, ਮੈਂ ਸਮਝਦਾ ਪੋਲੀਟੀਸ਼ੀਅਨ ਔਰ ਅਫਸਰ ਜੇ ਸਾਈਡ ਤੇ ਹੋ ਜਾਣ, ਕੁਝ ਟੈਕਨੋਕਰੈਟਸ, ਕੁਝ ਇੰਟਰਨੈਸ਼ਨਲ ਬਾਡੀਜ਼ ਨੂੰ ਲਾ ਕੇ ਜੇ ਇਹਨੂੰ ਕਰਾਇਆ ਜਾਏ ਤਾਂ ਕੋਈ ਇੰਨੀ ਵੱਡੀ ਸਮੱਸਿਆ ਨਹੀਂ ਜਿੰਨਾ ਅਸੀਂ ਬੁੱਢੇ ਨਾਲੇ ਦੀ ਸਮੱਸਿਆ ਬਣਾਈ ਹੈ। ਪਰ ਮੈਂ ਇੱਕ ਗੱਲ ਇਹ ਵੀ ਕਹਿਣਾ ਵੀ ਜਿਹੜਾ ਬੁੱਢਾ ਨਾਲਾ ਉਹ ਪੰਜਾਬ ਦੇ ਨਾਮ ਤੇ ਇੱਕ ਬੜਾ ਵੱਡਾ ਦਾਗ ਹੈ, ਖਾਸ ਤੌਰ ਤੇ ਲੁਧਿਆਣੇ ਦੇ ਨਾਮ ਤੇ। ਔਰ ਅਸੀਂ ਪੰਜਾਬ ਨੂੰ ਅੱਗੇ ਹੀ ਬੜਾ ਬਦਨਾਮ ਕਰ ਰਹੇ ਹਾਂ। ਕੋਈ ਕਹਿੰਦਾ ਜੀ ਪੰਜਾਬੀ ਨਸ਼ਿਆਂ 'ਚ ਗ੍ਰਸਤ ਹੈ। ਸੋ ਜੇ ਇਹਦਾ ਜਲਦੀ ਤੋਂ ਜਲਦੀ ਸੁਧਾਰ ਕੀਤਾ ਜਾਣਾ ਚਾਹੀਦਾ।
ਇੱਕ ਦੇਖਿਆ ਸੀ ਐਮਐਲਏ ਸਾਹਿਬ ਨੇ ਵੀ ਪੱਥਰ ਤੋੜਿਆ ਸੀ।
ਕਹਿੰਦੇ ਅਫਸਰ ਸੁਣਦੇ ਨਹੀਂ ਹੈਗੇ ਇਸ ਮਾਮਲੇ
ਚਲੋ, ਇਹ ਦੇਖੋ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ। ਇਹ ਤੁਸੀਂ ਜਿਨ੍ਹਾਂ ਨੇ ਕਿਹਾ ਉਹਨਾਂ ਤੋਂ ਪੁੱਛੋ।
ਤੇ ਸਰ, ਵਪਾਰੀ ਜਿਹੜੇ ਇੰਡਸਟਰੀਸਟ ਭਰਾਵਾਂ ਨੂੰ ਕੀ ਸੰਦੇਸ਼ ਹੈ ਤੁਹਾਡੇ?
ਦੇਖੋ, ਇੰਡਸਟਰੀਜ਼ ਭਰਾਵਾਂ ਨੂੰ ਇਹੀ ਸੰਦੇਸ਼ ਹੈ ਵੀ ਆਪਣਾ ਜਿਹੜਾ ਐਨਵਾਇਰਮੈਂਟ ਹੈ, ਜਲ ਤੇ ਵਾਯੂ ਬੜਾ ਇੰਪੋਰਟੈਂਟ ਹੈ ਔਰ ਅਸੀਂ ਚੈਂਬਰ ਵੱਲੋਂ ਰੈਗੂਲਰ ਉਪਰਾਲੇ ਕਰਦੇ ਰਹੀਦਾ ਵੀ ਇਹਨੂੰ ਆਪਾਂ ਇੰਟੈਕਟ ਰੱਖੀਏ ਔਰ ਆਪਣੀ ਜਿਹੜੀਆਂ ਆਉਣ ਵਾਲੀ ਜਨਰੇਸ਼ਨਸ ਹੈ ਉਹਨਾਂ ਨੂੰ ਇੱਦਾਂ ਹੀ ਪਾਸ ਔਨ ਕਰੀਏ। ਸੋ ਜੇ ਕਿਸੇ ਦੀ ਕੋਈ ਕਰੈਕਸ਼ਨ ਹੋਣ ਵਾਲੀ ਹੈ ਜਾਂ ਜੇ ਕੋਈ ਐਨਵਾਇਰਮੈਂਟ ਫਰੈਂਡਲੀ ਯੂਨਿਟ ਨਹੀਂ, ਤਾਂ ਉਹਨੂੰ ਐਨਵਾਇਰਮੈਂਟਲ ਕੀਤਾ ਜਾਵੇ। ਔਰ ਜਿਹੜੇ ਹੁਣ ਸਾਡੇ ਕਸਟਮਰ ਵੀ ਹੈ, ਉਹ ਵੀ ਸਸਟੇਨੇਬਿਲਟੀ ਦੀ ਗੱਲ ਕਰਦੇ ਆ। ਜਿਹੜੇ ਅਸੀਂ ਐਕਸਪੋਰਟ ਕਰਦੇ ਹਾਂ, ਉਹ 'ਤੇ ਹੁਣ ਟੈਕਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਇਹ ਆਪਾਂ ਨੂੰ ਕਰਨਾ ਹੀ ਪਏਗਾ, ਪਰ ਜਿਹੜਾ ਇਹ ਕਰਨ ਦਾ ਤਰੀਕਾ ਉਹ ਮੈਨੂੰ ਸਹੀ ਨਹੀਂ ਲੱਗਿਆ।
ਇਹ ਮਤਭੇਦ ਸਰ ਕਿੱਦਾਂ ਖਤਮ ਹੋਊਗਾ ਫਿਰ, ਜਿਹੜਾ ਕਲੈਸ਼ ਹੈਗਾ ਇੰਡਸਟਰੀ ਦਾ?
ਦੇਖੋ, ਇਹ ਤਾਂ ਦੋਨਾਂ ਵੱਲੋਂ ਹੀ ਆ। ਟੇਬਲ ਤੇ ਬੈਠ ਕੇ ਅਸੀਂ ਇੱਕ ਰੋਡ ਮੈਪ ਬਣਾਈਏ, ਸਾਰੇ ਸਟੇਕ ਹੋਲਡਰ ਨੂੰ ਨਾਲ ਲੈ ਕੇ ਇੱਕ ਰੋਡ ਮੈਪ ਬਣਾਈਏ ਵੀ ਇਹਨੂੰ ਇੱਦਾਂ ਇੱਦਾਂ ਕਰਨਾ, ਔਰ ਓਵਰਨਾਈਟ ਇਹ ਕਦੀ ਠੀਕ ਨਹੀਂ ਹੋ ਸਕਦਾ। ਆਉਣ ਵਾਲੇ 2, 4, 5 ਸਾਲਾਂ 'ਚ ਇਹਦਾ ਸੁਧਾਰ ਕੀਤਾ ਜਾਵੇ।